ਹਾਂ, ਨਮਸਕਾਰ ਜੀ, ਮੇਰਾ ਨਾਮ ਮਨੀਤ ਦੀਵਾਨ ਹੈ, I'm founder of City Needs। ਅੱਜ ਬੜੀ ਖੁਸ਼ੀ ਦਾ ਮੌਕਾ ਹੈ ਕਿ ਸਾਰੇ ਐਨਜੀਓਜ਼ ludhiana ਦੇ ਇਕੱਠੇ ਹੋਏ ਨੇ ਡੀਸੀ ਆਫਿਸ ਦੇ ਵਿੱਚ, ਕਿਉਂਕਿ ਅਸੀਂ ਮਿਊਨਿਸਪਲ ਕਾਰਪੋਰੇਸ਼ਨ ਦਾ ਨਾਲ ਮਿਲ ਕੇ ਇਹ ਉਪਰਾਲਾ ਤੀਸਰੇ ਸਾਲ ਦੇ ਵਿੱਚ ਐਂਟਰ ਕਰ ਗਿਆ TREE ATM ਦਾ। ਤਿੰਨ ਸਾਲ ਪਹਿਲਾਂ ਸ਼ੁਰੂ ਹੋਇਆ ਸੀਗਾ ਐਜ਼ ਐਨ ਐਕਸਪੈਰੀਮੈਂਟ ਤੇ ਅੱਜ ਇਹਦੇ ਹਾਲਾਤ ਇਹ ਹੈ ਵੀ ਅਸੀਂ ਲਾਂਚ ਕਰਨ ਤੋਂ ਪਹਿਲਾਂ ਹੀ ਆਪਣਾ ਜਿਹੜਾ ਸਾਰਾ ਸਟਾਕ ਹੈ ਐਗਜ਼ੌਸਟ ਕਰ ਚੁੱਕੇ ਹਾਂ ਔਰ ਬੁਕਿੰਗ ਸਾਡੇ ਕੋਲ ਸਟਾਕ ਨਾਲੋਂ ਜ਼ਿਆਦਾ ਆ ਚੁੱਕੀਆਂ। ਮਾਡਲ ਇਹਦੇ ਵਿੱਚ ਇਹ ਰਹਿੰਦਾ ਕਿ ਅਸੀਂ ਹੈਲਪਲਾਈਨ ਦੇ ਜ਼ਰੀਏ ਪਹਿਲਾਂ ਲੋਕਾਂ ਤੋਂ ਇੱਕ ਆਰਡਰ ਲੈਂਦੇ ਹਾਂ, ਉਸ ਤੋਂ ਬਾਅਦ ਉਹਦੀ ਸਾਈਟ ਵੈਰੀਫਿਕੇਸ਼ਨ ਵੋਲੰਟੀਅਰਸ ਕਰਦੇ ਆ ਮਾਰਸ਼ਲ ਏਡ ਦੇ। ਉਸ ਤੋਂ ਬਾਅਦ ਸਾਡੀ ਟੀਮ ਜਿਹੜੀ ਹੈਗੀ ਆ, ਉਹ ਇਹ TREE ATM ਜਿਹੜਾ ਹੈਗਾ ਲੈ ਕੇ ਮਾਰਸ਼ਲ ਏਡ ਦੀ ਟੀਮ ਜਿਹੜੀ ਵੋਲੰਟੀਅਰ ਉੱਥੇ ਜਾਂਦੇ ਆ ਸਾਈਟ ਤੇ, ਉਹਦੀ ਡਰਿਲਿੰਗ ਕਰਦੇ ਆ, ਉਹਨੂੰ ਟੈਕਨੀਕਲ ਤਰੀਕੇ ਦੇ ਨਾਲ ਉਹਦੀ ਸੋਇੰਗ ਕਰਦੇ ਆ। ਦੂਸਰਾ ਅਸੀਂ ਐਤਕੀ ਐਡ ਕਰਤਾ ਕਿ ਅਸੀਂ ਨਾਲ ਇਹਦੀ ਜੀਓ ਟੈਗਿੰਗ ਕਰ ਰਹੇ ਹਾਂ। Geo tagging is the concept ਜਿਹਦੇ 'ਚ ਅਸੀਂ ਗੂਗਲ ਤੇ ਦੇਖ ਸਕਦੇ ਹਾਂ ਵੀ ਅਸੀਂ ਕਿਹੜੀ ਜਗ੍ਹਾ ਤੇ ਕਿੰਨੇ ਟਰੀਜ਼ ਲਗਾਏ ਹੈ ਔਰ ਉਹਨਾਂ ਦੀਆਂ ਫੋਟੋਗ੍ਰਾਫਸ ਨਾਲ ਅਟੈਚ ਹੁੰਦੀਆਂ, ਸੋ that ਅਸੀਂ ਛੇ ਮਹੀਨੇ ਬਾਅਦ ਜਾਂ ਸਾਲ ਬਾਅਦ ਦੁਬਾਰਾ ਉੱਥੇ ਜਾ ਕੇ ਅਸੀਂ ਉਹਦੀ ਇੰਸਪੈਕਸ਼ਨ ਕਰ ਸਕੀਏ, ਇੰਸਪੈਕਸ਼ਨ ਦੀਆਂ ਫੋਟੋਗ੍ਰਾਫ ਫਿਰ ਦੁਬਾਰਾ ਐਡ ਉਹਦੇ 'ਚ ਕਰ ਸਕੀਏ, ਤਾਂ ਕਿ ਜਿਹੜੇ ਸਾਡੇ ਡੋਨਰਸ ਹੈ, ਸਪਾਂਸਰਸ ਹੈ, ਐਡਮਿਨਿਸਟ੍ਰੇਸ਼ਨ ਹੈ ਔਰ ਖਾਸ ਤੌਰ ਤੇ ਮੀਡੀਆ, ਤੁਸੀਂ ਲੋਕ ਵੀ ਮੋਨੀਟਰ ਕਰ ਸਕੋ ਕਿ ਪਲਾਂਟੇਸ਼ਨ ਜਿਹੜੀ ਹੈ ਉਹ ਸਿਰਫ ਨੇਮ ਸੇਕ ਨਹੀਂ ਹੋ ਰਹੀ ਹੈ। ਜਿੱਥੇ ਵੀ ਪਲਾਂਟੇਸ਼ਨ ਹੋ ਰਹੀ ਹੈ, ਉੱਥੇ ਆਪਾਂ ਕੋਸ਼ਿਸ਼ ਇਹ ਕਰਨੀ ਹੈ ਵੀ ਸਾਡੀ ਅੱਸੀ ਪਰਸੈਂਟ ਤੋਂ ਵੱਧ ਸਰਵਾਈਵਲ ਰੇਟ ਸਾਡਾ ਹੋਏ। ਸੋ ਪੁਰਾਣੇ ਬੂਟੇ ਜਿਹੜੇ ਲਾਏ ਸੀ, ਅੱਜ ਉਹ ਪੰਦਰਾਂ ਪੰਦਰਾਂ ਫੁੱਟ ਦੇ ਹੋ ਗਏ ਹੈ। ਉੱਥੇ ਅਸੀਂ ਐਤਕੀ ਨਾਲ ਘੋਂਸਲੇ ਵੀ ਲਗਾ ਰਹੇ ਹਾਂ, ਜਿਹੜੇ ਸਾਡੇ ਵੋਲੰਟੀਅਰਸ ਨੇ ਬਣਾਏ ਆ ਮਾਰਸ਼ਲ ਏਡ ਦੇ, ਉਹ ਘੋਂਸਲੇ ਵੀ ਉੱਥੇ ਲਗਾ ਰਹੇ ਹਾਂ ਬਰਡਸ ਵਾਸਤੇ, ਕਸੋਰੇ ਰੱਖ ਰਹੇ ਹਾਂ ਪਾਣੀ ਵਾਸਤੇ ਔਰ ਦਾਣੇ ਵਾਸਤੇ। ਸੋ ਇਸ ਤਰੀਕੇ ਨਾਲ ਮਿਲ ਜੁਲ ਕੇ ਇੱਕ ਵੱਡਾ ਜਿਹੜਾ ਸੋਲਿਊਸ਼ਨ ਹੈ ਉਹ ਕੱਢ ਕੇ ਉਪਰਾਲਾ ਕਰ ਰਹੇ ਹਾਂ।
ਕਿੰਨੇ ਬੂਟੇ ਲਗਾਏ ਜਾਣਗੇ?
ਸਰ, ਸਾਨੂੰ ਅਲਾਟਮੈਂਟ ਜਿਹੜੀ ਸੀਗੀ ਉਹ ਪੈਂਤੀ ਹਜ਼ਾਰ ਪਲਾਂਟਸ ਦੀ ਸੀਗੀ, ਬਟ ਆਲਰੇਡੀ ਅਸੀਂ ਆਰਡਰਸ ਉਹਨੇ ਆ ਚੁੱਕੇ ਹੈ। ਸੋ ਫਿਲਹਾਲ ਅਗਲੇ ਆਰਡਰਸ ਦਾ ਕੀ ਬਣੇਗਾ, ਹਾਲੇ ਮੈਂ ਉਹ ਕਹਿ ਨਹੀਂ ਸਕਦਾ, because ਜਿਹੜੇ ਸਾਡੇ ਸਪਾਂਸਰਸ ਹੈਗੇ ਆ ਐਕਟ ਹਿਊਮਨ ਵਾਲੇ, ਉਹਨਾਂ ਨੇ ਜਿੰਨੇ ਫੰਡ ਦਿੱਤੇ ਤੇ ਜਿੰਨੇ ਕਾਰਪੋਰੇਸ਼ਨ ਨੇ ਬੂਟੇ ਦਿੱਤੇ, ਉਹ ਰਿਸੋਰਸਸ ਅਸੀਂ ਐਗਜ਼ੀਕਿਊਟ ਐਗਜ਼ੌਸਟ ਕਰ ਚੁੱਕੇ ਹਾਂ। ਸੋ ਟਾਰਗੇਟ is ਪੈਂਤੀ ਹਜ਼ਾਰ। ਬਾਕੀ ਜੇ ਪ੍ਰਭੂ ਨੇ ਚਾਹਿਆ ਤੇ ਸਾਨੂੰ ਹੋਰ ਰਿਸੋਰਸਸ ਮਿਲ ਗਏ, ਹੋਰ ਬੂਟੇ ਮਿਲ ਗਏ, ਤੇ ਲਗਾਉਣ ਨੂੰ ਤਾਂ ਅਸੀਂ ਇੱਕ ਲੱਖ ਵੀ ਲਗਾ ਸਕਦੇ ਹਾਂ।
ਇਹ ਇਹ ਸਾਡਾ ਥਰਡ ਈਅਰ ਹੈ ਲਗਾਤਾਰ। ਦੋ ਸਾਲ ਅਸੀਂ ਪਹਿਲਾਂ ਕਾਮਯਾਬੀ ਨਾਲ ਚਲਾਇਆ। ਐਤਕੀ ਸਾਨੂੰ ਜਿਹੜੀ ਰਿਕੁਆਇਰਮੈਂਟ ਆਈ ਹੈ ਲੁਧਿਆਣਾ ਵਾਸੀਆਂ ਵੱਲੋਂ, ਜਿਹੜਾ ਅਸੀਂ ਫੋਨ ਡਿਸਪਲੇ ਕੀਤਾ ਹੋਇਆ ਉੱਤੇ, ਤਕਰੀਬਨ ਸਾਨੂੰ ਸੈਂਤੀ ਹਜ਼ਾਰ ਦੀ ਡਿਸ- ਆ ਚੁੱਕੀ ਹੈ ਤੇ ਸਾਡੇ ਕੋਲ ਪੈਂਤੀ ਹਜ਼ਾਰ ਬੂਟੇ ਦਾ ਅਰੇਂਜਮੈਂਟ ਹੋ ਗਿਆ ਵਾ। ਪਰ ਮੈਂ ਫੇਰ ਲੁਧਿਆਣਾ ਵਾਸੀਆਂ ਨੂੰ ਇੱਕੋ ਬੇਨਤੀ ਕਰੂੰਗਾ ਕਿ ਤੁਹਾਨੂੰ ਜਿੱਥੇ ਚਾਹੀਦਾ ਸਾਨੂੰ ਇਸ ਨੰਬਰ ਤੇ ਫੋਨ ਕਰੋ, ਅਸੀਂ ਸਾਡੇ ਵਲੰਟੀਅਰਸ ਆਉਣਗੇ, ਟੋਆ ਅਸੀਂ ਪੱਟਾਂਗੇ, ਸਾਡੇ ਕੋਲ ਬਰਮੇ ਨੇ, ਸਾਰਾ ਉਹਨੂੰ ਜੋ ਉਹ 'ਚ ਖਾਦ ਪੈਣੀ ਆ, ਜੋ ਉਹਦੀ ਬੇਸਿਕ ਨੈਸੈਸਿਟੀ ਆ ਪੌਦੇ ਦੀ, ਉਹ ਅਸੀਂ ਕਰਕੇ ਬੂਟਾ ਲਾ ਕੇ ਜਾਵਾਂਗੇ। ਪਰ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਚਾਹੇ ਤੁਸੀਂ ਆਪਣੇ ਘਰ ਦੇ ਬਾਹਰ ਇੱਕ ਦਰਖਤ ਲਗਾਓ, ਲੇਕਿਨ ਇੱਕ ਦਰਖਤ ਜ਼ਰੂਰ ਨਿੰਮ ਦਾ ਲਗਾਓ।
ਤਾਂ ਕਿ ਤੁਹਾਨੂੰ ਜਿਹੜਾ ਨਿੰਮ ਆ, ਉਹ ਅੱਸੀ ਪਰਸੈਂਟ ਕਾਰਬਨ ਡਾਈਆਕਸਾਈਡ ਨੂੰ ਇਨਹੇਲ ਕਰਕੇ ਆਕਸੀਜਨ 'ਚ ਕਨਵਰਟ ਕਰਦਾ। ਸਾਡੀ ਲੁਧਿਆਣੇ ਦੀ ਸਾਡੇ ਹਿਸਾਬ ਨਾਲ ਚਾਰ ਤੋਂ ਪੰਜ ਲੱਖ ਪ੍ਰਾਪਰਟੀ ਦੇ ਵਿੱਚ ਵਿੱਚ ਪ੍ਰਾਪਰਟੀਆਂ ਆ, ਤੇ ਜੇ ਅਸੀਂ ਚਾਰ ਤੋਂ ਪੰਜ ਲੱਖ ਦਰਖਤ ਲਾ ਲੈਂਦੇ ਆ, ਤਾਂ ਅਸੀਂ ਨੈਚੁਰਲੀ ਕਿ ਅਗਲੇ ਸਾਲ, ਦੋ ਸਾਲਾਂ, ਤਿੰਨ ਸਾਲਾਂ 'ਚ ਜਦ ਦਰਖਤ ਥੋੜ੍ਹਾ ਜਿਹਾ ਵੱਡਾ ਹੋ ਜਾਊਗਾ, ਤਾਂ ਸਾਡਾ ਲੁਧਿਆਣੇ ਦਾ ਟੈਂਪਰੇਚਰ ਪੰਜ ਤੋਂ ਦਸ ਡਿਗਰੀ ਥੱਲੇ ਆ ਜਾਊਗਾ। ਔਰ ਤੁਸੀਂ ਜਿੰਨੇ ਵੀ ਦ- ਮੈਂ ਲੁਧਿਆਣਾ ਦੀ ਜਿਹੜੀਆਂ ਹੋਰ ਸੰਸਥਾਵਾਂ ਵੀ ਦਰਖਤ ਵੰਡ ਰਹੀਆਂ ਨੇ, ਮੈਂ ਉਹਨਾਂ ਨੂੰ ਇੱਕ ਬੇਨਤੀ ਕਰਦਾ ਕਿ ਦਰਖਤ ਵੰਡਣ ਦੀ ਬਜਾਏ ਦਰਖਤ ਪਾਲਣ ਤੇ ਜ਼ੋਰ ਦਿਓ। ਤੁਸੀਂ ਤਾਂ ਦਰਖਤ ਕਿਸੇ ਨੂੰ ਦਸ ਦੇ ਦਿੱਤੇ, ਵੀਹ ਦੇ ਦਿੱਤੇ, ਤੁਸੀਂ ਦੇ ਦਿੰਦੇ ਹੋ, ਅਗਲਾ ਲੈ ਕੇ ਤੁਰ ਜਾਂਦਾ। ਉਹਨਾਂ 'ਚ ਉਹ ਲਗਾਉਂਦਾ ਕਿੰਨੇ ਆ ਤੇ ਉਹਨਾਂ ਨੂੰ ਪਾਣੀ ਕਿੰਨਿਆਂ ਨੂੰ ਦਿੰਦਾ, ਪਾਲਦਾ ਕਿੰਨਿਆਂ ਨੂੰ ਆ? ਨਹੀਂ, ਅਦਰਵਾਈਜ਼ ਤੁਸੀਂ ਪਿਛਲੇ ਪੰਜ ਛੇ ਸਾਲਾਂ ਦਾ ਤੁਸੀਂ ਹਿਸਾਬ ਕਿਤਾਬ ਲਾ ਕੇ ਦੇਖ ਲਓ ਤੇ ਜਿੰਨੇ ਕੁ ਦਰਖਤ ਲੁਧਿਆਣੇ 'ਚ ਵੰਡੇ ਜਾ ਚੁੱਕੇ ਆ, ਮੇਰੇ ਹਿਸਾਬ ਨਾਲ ludhiana ਦਾ ਚੰਡੀਗੜ੍ਹ ਤੋਂ ਵੱਧ ਹਰਾ ਹੋ ਜਾਣਾ ਚਾਹੀਦਾ ਸੀ। ਇਹਦਾ ਮਤਲਬ ਕਿਤੇ ਨਾ ਕਿਤੇ ਦਰਖਤ ਵੰਡਣ, ਲਗਾਉਣ ਔਰ ਪਾਲਣ ਦੇ ਵਿੱਚ ਸਾਡੇ 'ਚ ਕਿਤੇ ਮਿ- ਕਿਤੇ ਨਾ ਕਿਤੇ ਸਾਡਾ ਇਹ ਲਿੰਕ ਟੁੱਟਦਾ ਪਿਆ ਵਾ। ਉਹ ਲਿੰਕ ਨੂੰ ਟੁੱਟਣ ਨਾ ਦਿਓ। ਚਾਹੇ ਤੁਸੀਂ ਇੱਕ ਦਰਖਤ ਲਾਓ, ਆਪਦੇ ਘਰ ਦੇ ਬਾਹਰ ਲਾਓ, ਚਾਹੇ ਤੁਸੀਂ ਇੱਕ ਦਰਖਤ ਲਾਓ, ਆਪਦੀ ਫੈਕਟਰੀ 'ਚ ਲਾਓ, ਪਰ ਉਹਨੂੰ ਪਾਲੋ ਜ਼ਰੂਰ। Thank you.
ਹਾਂਜੀ ਮੈਮ, ਅੱਜ
ਅ, ਜਿਹੜਾ ਸਾਡਾ ਵੇਕਅਪ ਲੁਧਿਆਣਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਅ, ਇੱਕ ਆਪਣਾ ਪ੍ਰੋਗਰਾਮ ਅਸੀਂ ਅ, ਸ਼ੁਰੂ ਕੀਤਾ ਹੈਗਾ ਹੈ। ਅ, ਅਸੀਂ ਕਾਫੀ ਐਨਜੀਓਜ਼ ਦੇ ਨਾਲ ਵੀ ਕੰਮ ਕਰ ਰਹੇ ਹੈਗੇ ਹਾਂ। ਸਿਟੀ ਨੀਡਸ ਇੱਕ ਇਹੋ ਜਿਹੀ ਐਨਜੀਓ ਹੈ ਜਿਹੜੀ ਇਹ TREE ATM ਪਿਛਲੇ ਤਿੰਨ ਸਾਲਾਂ ਤੋਂ ਚਲਾ ਰਹੀ ਹੈਗੀ ਹੈ। ਇਹ ਬਹੁਤ ਹੀ ਵਧੀਆ ਇੱਕ ਇਹਨਾਂ ਦਾ ਉਪਰਾਲਾ ਹੈਗਾ ਹੈ, ਜੋ ਅਸੀਂ ਆਪਣੇ ਪ੍ਰੋਗਰਾਮ ਦੇ ਵਿੱਚ ਇਹਨਾਂ ਨਾਲ ਕੋਲੈਬੋਰੇਟ ਕਰਕੇ ਅੱਜ ਅਸੀਂ ਅ, ਅ, ਨਗਰ ਨਿਗਮ ਦੇ ਨਾਲ ਅ, ਇਹਨਾਂ ਦੀ A T Ms, tree A T Ms launch ਕੀਤੀਆਂ ਨੇ, ਜੋ ਕਿ ਤੁਸੀਂ ਆਰਡਰ ਕਰ ਸਕਦੇ ਹੋ ਅ, ਅ, ਤੇ ਇਹ- ਇੱਥੇ ਆ ਕੇ ਜਿਹੜਾ ਗੱਡਾ ਖੋਦਣਾ ਹੈਗਾ ਹੈ, ਜਿਹਦੇ ਵਿੱਚ ਪਲਾਂਟ ਜਾਣਾ ਹੈਗਾ, ਕਿਸ ਤਰੀਕੇ ਦਾ ਪਲਾਂਟ ਜਾਣਾ ਹੈਗਾ ਹੈ, ਉਹ ਸਾਰਾ ਕੁਝ ਇਹਨਾਂ ਇਹਨਾਂ ਵੱਲੋਂ ਹੋਣਾ ਹੈਗਾ ਹੈ। ਤੇ ਅ, ਅੱਜ ਚਿਲਡਰਨ ਪਾਰਕ ਦੇ ਵਿੱਚ ਅ, ਇਹ ਕੰਮ ਕੀਤਾ ਜਾ ਰਿਹਾ ਤੇ ਸੈਂਤੀ ਹਜ਼ਾਰ ਪਲਾਂਟਸ TREE ATM ਰਾਹੀਂ ਲਗਾਏ ਜਾਣੇ ਹੈ। ਸੋ ਪ- ਸਾਰਿਆਂ ਨੂੰ ਬੇਨਤੀ ਹੈ ਕਿ ਜੇ ਕਿਸੇ ਨੂੰ ਕੋਈ ਲੋੜ ਹੈ, ਕਿਸੇ ਤਰ੍ਹਾਂ ਦੀ ਐਕਸਪਰਟੀਜ਼ ਦੀ ਵੀ ਲੋੜ ਹੈ ਕਿ ਇਹ ਕਿਸ ਤਰੀਕੇ ਨਾਲ ਲੱਗਣਾ ਹੈ ਪੌਦਾ, ਉਹ ਵੀ ਤੁਸੀਂ ਫੋਨ ਤੇ ਕੰਟੈਕਟ ਕਰਕੇ ਮੰਗਾ ਸਕਦੇ ਹੋ ਪੌਦਾ।
ਮੈਡਮ, ਲੁਧਿਆਣਾ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ? ਬਹੁਤ ਸਾਰੇ ਲੋਕ ਜਿਹੜੇ ਨੇ ਆਪਣੇ ਘਰਾਂ ਤੋਂ ਬਾਹਰ।
ਜਿਹੜਾ ਸਾਡਾ ਵੇਕਅਪ ਲੁਧਿਆਣਾ ਹੈਗਾ ਹੈ, ਸਾਡਾ ਇਹੀ ਟੀਚਾ ਹੈ ਕਿ ਅਸੀਂ ਐਟਲੀਸਟ ਘੱਟ ਤੋਂ ਘੱਟ ਗਿਆਰਾਂ ਲੱਖ ਅ, ਪੌਦੇ ਇਸ ਸਾਲ ਅਸੀਂ ਲਗਾਉਣ ਜਾ ਰਹੇ ਹੈਗੇ ਹਾਂ। ਸੋ ਅਸੀਂ ਇਹ ਸਾਰਿਆਂ ਨੂੰ ਅਪੀਲ ਕਰਦੇ ਹੈਗੇ ਕਿ ਅਸੀਂ ਲੁਧਿਆਣਾ ਦਾ ਇੱਕ ਹੀਟ ਮੈਪ ਤਿਆਰ ਕੀਤਾ ਸੀ, ਜਿੱਥੇ ਸਾਨੂੰ ਲੱਗਿਆ ਸੀਗਾ ਕਿ ਡਿਫਰੈਂਸ਼ੀਅਲ ਟੈਂਪਰੇਚਰ ਬਹੁਤ ਜ਼ਿਆਦਾ ਹੈ, ਕੁਝ ਥਾਵਾਂ ਤੇ ਗ੍ਰੀਨਰੀ ਹੈਗੀ ਹੈ, ਕੁਝ ਥਾਵਾਂ ਤੇ ਬਿਲਕੁਲ ਹੀ ਨਹੀਂ ਹੈਗੀ। ਤਾਂ ਜਿਹੜੇ ਥਾਵਾਂ ਤੇ ਬਿਲਕੁਲ ਹੀ ਨਹੀਂ ਹੈਗੀ, ਉਸ ਦੀ ਅਸੀਂ ਇੱਕ ਲਿਸਟ ਪਬਲਿਸ਼ ਕਰ ਰਹੇ ਹਾਂ ਤੇ ਉੱਥੇ ਅਸੀਂ ਪਲੇਸਿਸ ਆਪ ਆਈਡੈਂਟੀਫਾਈ ਕੀਤੀਆਂ ਹੈ ਜਿੱਥੇ ਪਲਾਂਟੇਸ਼ਨ ਹੋ ਸਕਦੀ ਹੈ ਤੇ ਸਕਸੈਸਫੁਲੀ ਹੋ ਸਕਦੀ ਹੈ। ਉੱਥੇ ਅਸੀਂ ਮਾਸ ਪਲਾਂਟੇਸ਼ਨ ਡਰਾਈਵਸ ਜਿਹੜੀਆਂ ਨੇ ਬਾਰਾਂ ਤੇ ਚੌਦਾਂ ਜੁਲਾਈ ਨੂੰ ਕਰਨ ਜਾ ਰਹੇ ਹਾਂ। ਆਲਰੇਡੀ ਇਸ ਮੁਹਿੰਮ ਤਹਿਤ ਇੱਕ ਲੱਖ ਪਲਾਂਟੇਸ਼ਨ ਆਲਰੇਡੀ ਅਸੀਂ ਕਰ ਚੁੱਕੇ ਹਾਂ ਇਸ ਜ਼ਿਲ੍ਹੇ ਦੇ ਵਿੱਚ।
ਵੱਖ-ਵੱਖ ਪਿੰਡਾਂ ਦੇ ਵਿੱਚ ਅਸੀਂ ਕਰ ਚੁੱਕੇ ਹਾਂ ਤੇ ਅਸੀਂ ਹੁਣ ਸ਼ਹਿਰਾਂ ਦੇ ਵਿੱਚ ਵੀ ਆਪਣਾ ਕੰਮ ਸ਼ੁਰੂ ਕਰ ਰਹੇ ਹਾਂ। ਉਹਦੇ ਵਿੱਚ ਅਸੀਂ ਪਬਲਿਕ ਨੂੰ ਵੀ ਇਨਵਾਈਟ ਕਰਾਂਗੇ ਅ, ਤੇ ਐਜ਼ ਆਫ now ਅਸੀਂ ਪਬਲਿਕ ਨੂੰ ਇਹ ਜ਼ਰੂਰ ਰਿਕੁਐਸਟ ਕਰਦੇ ਹਾਂ, ਸਪੈਸ਼ਲੀ ਜਿਹੜੀ ਨਵੀਂ ਕਾਲੋਨੀਜ਼ ਬਣ ਰਹੀਆਂ ਨੇ ਜਾਂ ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨਸ ਹੈਗੀਆਂ, ਕਿ ਅ, ਜਿਹੜੇ ਫੈਂਸੀ ਪੌਦੇ ਹੁੰਦੇ ਹੈ, I think ਲੋਕ ਉਹਨਾਂ ਨੂੰ ਅੱਜ ਕੱਲ੍ਹ ਪ੍ਰੈਫਰ ਕਰ ਰਹੇ ਹੈ, ਬਟ ਜਿਹੜੇ ਸਾਡੇ ਟ੍ਰੈਡੀਸ਼ਨਲ ਪੌਦੇ ਨੇ, ਜਿ- ਜਿਹਦੇ ਨਾਲ ਫਲ ਅ, ਤੇ ਜਿਹਦੇ ਨਾਲ ਛਾਂ ਹੁੰਦੀ ਹੈ, ਉਹਨੂੰ ਅਸੀਂ ਜ਼ਰੂਰ ਅ, ਪਹਿਲ ਦੇਈਏ ਰੈਦਰ ਦੈਨ ਫੈਂਸੀ ਪਲਾਂਟਸ। ਉਹਦੇ ਨਾਲ ਸਾਡੇ ਫਿਊਚਰ ਨੂੰ ਵੀ ਬੈਨੀਫਿਟ ਮਿਲੇਗਾ। Thank you.
ਠੀਕ ਹੈ, thank you.